ਲੈਣੇ ਨੇ ਰੁਪਿੰਦਰਾ, ਤੀਹ ਸੈਕਿੰਡ ਇਸ ਕਰਕੇ ਲੈਣੇ ਨੇ। ਤਿੰਨ ਦਿਨ ਹੋਏ ਕਮਾਲਪੁਰ ਦੇ ਵਿੱਚ ਕਬੱਡੀ ਕੱਪ ਹੋਇਆ। ਆ ਜਿਹੜਾ ਮੁੰਡਾ ਮੇਰੇ ਸਾਹਮਣੇ ਹੈ, ਇਹ ਤਰਸੇਮ ਸਿੰਘ ਭੰਡਾਲ ਦਾ ਪੋਤਾ ਹੈ। ਤਿੰਨ ਦਿਨ ਪਹਿਲਾਂ ਕਮਾਲਪੁਰ ਦੇ ਵਿੱਚ ਕਬੱਡੀ ਕੱਪ ਹੋਇਆ। ਇਹ ਖੇਡਿਆ ਮਹਿਮਦਵਾਲ ਦੀ ਟੀਮ ਦੇ ਵਾਸਤੇ। ਮੈਚ ਪੈ ਗਿਆ ਹਰਿਆਣੇ ਦੇ ਸ਼ੀਲੂ ਉਹਨਾਂ ਦੇ ਨਾਲ, ਇੱਕ ਨੰਬਰ ਤੋਂ ਪਿੱਛੇ ਰਹਿ ਗਿਆ। ਪਰ ਦੁਨੀਆ ਨੇ, ਪੂਰੇ ਪੰਜਾਬ ਨੇ, ਕਬੱਡੀ ਦੇ ਪ੍ਰੇਮੀਆਂ ਨੇ, ਚਾਹੇ ਉਹ ਹਰਿਆਣੇ ਦੇ ਨੇ ਚਾਹੇ ਪੰਜਾਬ ਦੇ ਨੇ, ਇਹਦੀ ਪਿੱਠ ਵਿੱਚ ਖੜ ਗਏ ਸਾਰੇ। ਜਦੋਂ ਇਹ ਰੇਡਰ ਪ- ਰੇਡ ਪਾਉਣ ਜਾਂਦਾ ਸੀਗਾ, ਉਦੋਂ ਵੀ ਤਾੜੀਆਂ ਮਾਰਦੇ ਸੀ। ਜਦੋਂ ਵਾਪਸ ਆਉਂਦਾ ਜਾਂ ਜੱਫਾ ਵੀ ਖਾ ਜਾਂਦਾ ਸੀਗਾ, ਉਦੋਂ ਵੀ ਇਹਦੇ ਵਾਸਤੇ ਤਾੜੀਆਂ ਵੱਜੀਆਂ। ਤੇ ਦੁਆਬਾ ਸਪੋਰਟਸ ਕਲੱਬ ਨੇ ਫੈਸਲਾ ਕੀਤਾ ਵੀ ਅਸੀਂ ਇਹਨੂੰ ਦੋ ਹਜ਼ਾਰ ਛੱਬੀ ਦਾ ਅੱਜ ਤੋਂ ਮੋਸਟ ਵੈਲਿਊਏਬਲ ਪਲੇਅਰ ਡਿਕਲੇਅਰ ਕਰਦੇ ਆਂ, ਵੀ ਸਭ ਤੋਂ ਬੇਸ਼ਕੀਮਤੀ ਪਲੇਅਰ। ਇਹਦੇ ਵਾਸਤੇ ਇੱਕ ਸੁੰਦਰ ਸ਼ੀਲਡ ਬਣਾਈ ਗਈ ਹੈ ਸਾਰੇ ਦੁਆਬਾ ਸਪੋਰਟਸ ਕਲੱਬ ਵਾਲੇ। ਲੈ ਬੁਲਟਾ, ਇਹ ਸਰਪ੍ਰਾਈਜ਼ ਸਨਮਾਨ ਹੈ। ਸਾਰਾ ਕਬੱਡੀ ਜਗਤ ਜੋ ਹੈ ਫੈਨ ਤੈਨੂੰ ਫੁੱਲ ਹੱਲਾਸ਼ੇਰੀ ਦਿੰਦਾ ਹੈ ਵੀ ਤੂੰ ਮਾਣ ਹੈ ਕਪੂਰਥਲੇ ਦਾ। ਦੁਆਬਾ ਸਪੋਰਟਸ ਕਲੱਬ ਨੇ ਫੈਸਲਾ ਕੀਤਾ ਹੈ ਵੀ ਤੂੰ ਦੋ ਹਜ਼ਾਰ ਛੱਬੀ ਦਾ ਸਾਡੇ ਸਾਰੇ ਕਬੱਡੀ ਦੇ ਚਹੇਤਿਆਂ ਦਾ ਮੋਸਟ ਵੈਲਿਊਏਬਲ ਬੇਸ਼ਕੀਮਤੀ ਕਬੱਡੀ ਖਿਡਾਰੀ। ਬੋਲੇ ਸੋ ਨਿਹਾਲ! ਤਾੜੀਆਂ ਮਾਰ ਦਿਓ ਇੱਕ ਵਾਰੀ ਮੁੰਡੇ ਦੇ ਵਾਸਤੇ। ਦੁਨੀਆ ਨੇ ਆਖਿਆ ਵੀ ਯਾਰ ਬੁਲਟ ਨੇ ਸਿਰਾ ਕੀਤਾ ਹੈ, ਯਾਰ ਸਿਰਾ ਕੀਤਾ ਹੈ। ਕੋਈ ਗੱਲ ਨਹੀਂ, ਇੱਕ ਨੰਬਰ ਤੋਂ ਜੇ ਪਿੱਛੇ ਰਹਿ ਗਿਆ, ਇਹ ਸਮਾਂ ਹੁੰਦਾ ਕਿਹਨੇ ਕਿੱਥੋਂ ਬੈਸਟ ਹੋਣਾ ਹੈ, ਇਹ ਤਾਂ ਪਰਮਾਤਮਾ ਦੇ ਹੱਥ ਹੈ। ਬੁਲਟ ਦੇ ਵਾਸਤੇ ਵੀ ਸ਼ੁਭ ਇੱਛਾਵਾਂ ਨੇ।